ਪਾਣੀ ਤਾਂ ਪਹਿਲਾਂ ਜੀ ਬਹੁਤ 27 ਤਰੀਕ ਦਾ ਇੰਨਾ ਪਾਣੀ ਆਇਆ ਸੀ ਵੀ ਪੁੱਛੋ ਹੀ ਕੋਈ ਨਾ, ਇੱਥੇ ਲਾਂਘਾ ਬੰਦ ਹੋ ਗਿਆ ਹੈ। ਨੁਕਸਾਨ ਤੇ ਠੀਕ ਹੀ, ਐਵੇਂ ਆਖੀ ਜਾਈਏ, ਝੂਠ ਬੋਲੀ ਜਾਈਏ ਵੀ ਘਰਾਂ ਦਾ ਨੁਕਸਾਨ, ਘਰਾਂ ਘਰਾਂ ਦਾ ਨਹੀਂ ਕੋਈ ਕਿਸੇ ਦਾ ਡਿੱਗਾ ਨਹੀਂ ਕੋਈ ਮਾੜਿਆ। ਇਹ ਆ ਵੀ ਚਲੋ ਵਿਚਾਰਿਆਂ ਨੂੰ ਤਰਪਾਲਾਂ ਤਰਪੂਲਾਂ ਸਾਰਿਆਂ ਨੂੰ ਜੋ ਵੀ ਸਮਾਨ ਮਿਲ ਗਿਆ ਮਤਲਬ। ਮੰਗ ਤੇ ਇਹ ਆ ਵੀ ਜਿਹਨਾਂ ਜਿਹਨਾਂ ਦੇ ਵਿਚਾਰਿਆਂ ਦੇ ਝੋਨਿਆਂ ਦੇ ਨੁਕਸਾਨ ਹੋਏ ਨੇ, ਇਹਨਾਂ ਨਾਲ ਹੁਣ ਠੇਕੇ ਤੇ ਲੈ ਕੇ ਲੋਕਾਂ ਨੇ ਵਿਚਾਰਿਆਂ ਨੇ ਪੈਲੀਆਂ ਲਈਆਂ 60-60 ਹਜ਼ਾਰ ਨੂੰ ਕਿੱਲਾ, ਉਹਦੇ ਹਿਸਾਬ ਨਾਲ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਮਿਲੇ ਤੇ ਫੇਰ ਹੀ ਅਗਾਂਹ ਕਣਕ ਬੀਜਣ ਜੋਗੇ ਰਹਿਣਗੇ।
ਦੱਸੋ ਜੀ।
ਬਹੁਤ ਜ਼ਿਆਦਾ ਬੁਰਾ ਹਾਲ ਜੀ ਪਿੰਡ ਦਾ। ਮੰਨ ਲਾ ਜਿਨ੍ਹਾਂ ਠੇਕੇ ਦੇ 60-60 ਹਜ਼ਾਰ ਨੂੰ ਕਿੱਲੇ ਲਏ ਆ ਤੇ ਉਹ ਵਿਚਾਰੇ ਜ਼ਿਮੀਂਦਾਰ ਕੀ ਕਰਨ?
ਬਾਬਾ ਜੀ, ਤੁਹਾਡਾ ਨਾਂ ਜੀ?
ਨਰਿੰਦਰ ਸਿੰਘ ਫੌਜੀ।
ਇਹਦੇ ਕੀ ਹਾਲਾਤ ਦੇ ਪਿੰਡ ਦੇ, ਕਿੰਨਾ ਕੁ ਪਾਣੀ ਚੜਿਆ ਜੀ ਇੱਥੇ?
ਪਾਣੀ ਤਾਂ ਪਹਿਲਾਂ ਜੀ ਬਹੁਤ 27 ਤਰੀਕ ਦਾ ਇੰਨਾ ਪਾਣੀ ਆਇਆ ਸੀ ਵੀ ਪੁੱਛੋ ਹੀ ਕੋਈ ਨਾ, ਇੱਥੇ ਲਾਂਘਾ ਬੰਦ ਹੋ ਗਿਆ ਹੈ। ਵੀ ਆਹ ਸੜਕ ਬਣਨ ਕਰਕੇ ਮੁੜ ਕੇ ਉਹ ਡਾਕ ਜਿੰਨੀ ਲੱਗੀ ਨਾ ਸਾਡੇ ਪਿੰਡ ਨੂੰ ਆ ਗਿਆ, ਨਹੀਂ ਤੇ ਪਾਣੀ ਅੱਗੇ ਨਹੀਂ ਆਉਂਦਾ ਹੁੰਦਾ ਇੰਨਾ ਪਿੰਡ ਦੇ ਵਿੱਚ। ਹੁਣ ਤੇ ਆ ਕੱਲ ਪਰਸੋਂ ਦਾ ਬੜਾ ਫਰਕ ਹੈ, ਲਾਂਘਾ ਬਣ ਗਿਆ ਹੋਇਆ ਅੱਗੇ ਨਾਲੋਂ।
ਕਿੰਨਾ ਕੁ ਨੁਕਸਾਨ ਹੋਇਆ ਜੀ ਘਰਾਂ ਦਾ?
ਨੁਕਸਾਨ ਤੇ ਠੀਕ ਹੀ, ਐਵੇਂ ਆਖੀ ਜਾਈਏ, ਝੂਠ ਬੋਲੀ ਜਾਈਏ ਵੀ ਘਰਾਂ ਦਾ ਨੁਕਸਾਨ, ਘਰਾਂ ਘਰਾਂ ਦਾ ਨਹੀਂ ਕੋਈ ਕਿਸੇ ਦਾ ਡਿੱਗਾ ਨਹੀਂ ਕੋਈ ਮਾੜਿਆ। ਇਹ ਆ ਵੀ ਚਲੋ ਵਿਚਾਰਿਆਂ ਨੂੰ ਤਰਪਾਲਾਂ ਤਰਪੂਲਾਂ ਸਾਰਿਆਂ ਨੂੰ ਜੋ ਵੀ ਸਮਾਨ ਮਿਲ ਗਿਆ ਮਤਲਬ, ਤੇ ਖਾਣ ਪੀਣ ਦਾ ਮਤਲਬ ਉਸ ਤਰ੍ਹਾਂ ਹੀ ਮਤਲਬ ਸੇਵਾ ਇੰਨੀ ਆਉਣ ਡਈ ਵੀ ਕੋਈ ਘਾਟਾ ਹੀ ਨਹੀਂ ਕਿਸੇ ਚੀਜ਼ ਦਾ।
ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਕੋਈ ਮੰਗ ਤੇ ਇਹ ਆ ਵੀ ਜਿਹਨਾਂ ਜਿਹਨਾਂ ਦੇ ਵਿਚਾਰਿਆਂ ਦੇ ਝੋਨਿਆਂ ਦੇ ਨੁਕਸਾਨ ਹੋਏ ਨੇ, ਇਹਨਾਂ ਨਾਲ ਹੁਣ ਠੇਕੇ ਤੇ ਲੈ ਕੇ ਲੋਕਾਂ ਨੇ ਵਿਚਾਰਿਆਂ ਨੇ ਪੈਲੀਆਂ ਲਈਆਂ 60-60 ਹਜ਼ਾਰ ਨੂੰ ਕਿੱਲਾ, ਉਹਦੇ ਹਿਸਾਬ ਨਾਲ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਮਿਲੇ ਤੇ ਫੇਰ ਹੀ ਅਗਾਂਹ ਕਣਕ ਬੀਜਣ ਜੋਗੇ ਰਹਿਣਗੇ।
ਠੀਕ ਹੈ, ਧੰਨਵਾਦ।
ਹਾਂਜੀ, ਧੰਨਵਾਦ।
ਇੰਦਰ ਜੀ, ਕਿੰਨਾ ਕੁ ਪਾਣੀ ਆਇਆ ਤੁਹਾਡੇ ਪਿੰਡ, ਕੀ ਕੀ ਨੁਕਸਾਨ ਹੋਇਆ ਦੱਸੋ ਜੀ।
ਬਹੁਤ ਜ਼ਿਆਦਾ ਬੁਰਾ ਹਾਲ ਜੀ ਪਿੰਡ ਦਾ। ਮੰਨ ਲਾ ਜਿਨ੍ਹਾਂ ਠੇਕੇ ਦੇ 60-60 ਹਜ਼ਾਰ ਨੂੰ ਕਿੱਲੇ ਲਏ ਆ ਤੇ ਉਹ ਵਿਚਾਰੇ ਜ਼ਿਮੀਂਦਾਰ ਕੀ ਕਰਨ? ਉਹਨਾਂ ਫਾਹ ਲੈ ਕੇ ਮਰਨਾ। ਸਰਕਾਰ ਤੇ ਅੱਗੇ ਹੀ ਮੰਨ ਲਾ ਵੀ ਕਰਜ਼ਾ ਜ਼ਿਮੀਂਦਾਰ ਦੇ ਸਿਰ ਤੇ ਚੜਿਆ। ਮੇਰਾ ਮਕਾਨ ਜਾ ਕੇ ਵੇਖ ਲਓ ਜੀ, ਕੱਚਾ ਆ, ਕੀ ਕਰੂ ਜ਼ਿਮੀਂਦਾਰ?
ਬਾਬਾ ਜੀ, ਤੁਹਾਡਾ ਨਾਂ ਜੀ?
ਨਰਿੰਦਰ ਸਿੰਘ ਫੌਜੀ।
ਇਹਦੇ ਕੀ ਹਾਲਾਤ ਦੇ ਪਿੰਡ ਦੇ, ਕਿੰਨਾ ਕੁ ਪਾਣੀ ਚੜਿਆ ਜੀ ਇੱਥੇ?
ਪਾਣੀ ਤਾਂ ਪਹਿਲਾਂ ਜੀ ਬਹੁਤ 27 ਤਰੀਕ ਦਾ ਇੰਨਾ ਪਾਣੀ ਆਇਆ ਸੀ ਵੀ ਪੁੱਛੋ ਹੀ ਕੋਈ ਨਾ, ਇੱਥੇ ਲਾਂਘਾ ਬੰਦ ਹੋ ਗਿਆ ਹੈ। ਵੀ ਆਹ ਸੜਕ ਬਣਨ ਕਰਕੇ ਮੁੜ ਕੇ ਉਹ ਡਾਕ ਜਿੰਨੀ ਲੱਗੀ ਨਾ ਸਾਡੇ ਪਿੰਡ ਨੂੰ ਆ ਗਿਆ, ਨਹੀਂ ਤੇ ਪਾਣੀ ਅੱਗੇ ਨਹੀਂ ਆਉਂਦਾ ਹੁੰਦਾ ਇੰਨਾ ਪਿੰਡ ਦੇ ਵਿੱਚ। ਹੁਣ ਤੇ ਆ ਕੱਲ ਪਰਸੋਂ ਦਾ ਬੜਾ ਫਰਕ ਹੈ, ਲਾਂਘਾ ਬਣ ਗਿਆ ਹੋਇਆ ਅੱਗੇ ਨਾਲੋਂ।
ਕਿੰਨਾ ਕੁ ਨੁਕਸਾਨ ਹੋਇਆ ਜੀ ਘਰਾਂ ਦਾ?
ਨੁਕਸਾਨ ਤੇ ਠੀਕ ਹੀ, ਐਵੇਂ ਆਖੀ ਜਾਈਏ, ਝੂਠ ਬੋਲੀ ਜਾਈਏ ਵੀ ਘਰਾਂ ਦਾ ਨੁਕਸਾਨ, ਘਰਾਂ ਘਰਾਂ ਦਾ ਨਹੀਂ ਕੋਈ ਕਿਸੇ ਦਾ ਡਿੱਗਾ ਨਹੀਂ ਕੋਈ ਮਾੜਿਆ। ਇਹ ਆ ਵੀ ਚਲੋ ਵਿਚਾਰਿਆਂ ਨੂੰ ਤਰਪਾਲਾਂ ਤਰਪੂਲਾਂ ਸਾਰਿਆਂ ਨੂੰ ਜੋ ਵੀ ਸਮਾਨ ਮਿਲ ਗਿਆ ਮਤਲਬ, ਤੇ ਖਾਣ ਪੀਣ ਦਾ ਮਤਲਬ ਉਸ ਤਰ੍ਹਾਂ ਹੀ ਮਤਲਬ ਸੇਵਾ ਇੰਨੀ ਆਉਣ ਡਈ ਵੀ ਕੋਈ ਘਾਟਾ ਹੀ ਨਹੀਂ ਕਿਸੇ ਚੀਜ਼ ਦਾ।
ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਕੋਈ ਮੰਗ ਤੇ ਇਹ ਆ ਵੀ ਜਿਹਨਾਂ ਜਿਹਨਾਂ ਦੇ ਵਿਚਾਰਿਆਂ ਦੇ ਝੋਨਿਆਂ ਦੇ ਨੁਕਸਾਨ ਹੋਏ ਨੇ, ਇਹਨਾਂ ਨਾਲ ਹੁਣ ਠੇਕੇ ਤੇ ਲੈ ਕੇ ਲੋਕਾਂ ਨੇ ਵਿਚਾਰਿਆਂ ਨੇ ਪੈਲੀਆਂ ਲਈਆਂ 60-60 ਹਜ਼ਾਰ ਨੂੰ ਕਿੱਲਾ, ਉਹਦੇ ਹਿਸਾਬ ਨਾਲ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਮਿਲੇ ਤੇ ਫੇਰ ਹੀ ਅਗਾਂਹ ਕਣਕ ਬੀਜਣ ਜੋਗੇ ਰਹਿਣਗੇ।
ਠੀਕ ਹੈ, ਧੰਨਵਾਦ।
ਹਾਂਜੀ, ਧੰਨਵਾਦ।
ਸਿੰਘ।
ਸਿੰਦਰ ਜੀ, ਕਿੰਨਾ ਕੁ ਪਾਣੀ ਆਇਆ ਤੁਹਾਡੇ ਪਿੰਡ, ਕੀ ਕੀ ਨੁਕਸਾਨ ਹੋਇਆ ਦੱਸਿਓ ਜੀ।
ਬਹੁਤ ਜ਼ਿਆਦਾ ਬੁਰਾ ਹਾਲ ਜੀ ਪਿੰਡ ਦਾ। ਮੰਨ ਲਾ ਜਿਨ੍ਹਾਂ ਠੇਕੇ ਦੇ 60-60 ਹਜ਼ਾਰ ਨੂੰ ਕਿੱਲੇ ਲਏ ਆ ਤੇ ਉਹ ਵਿਚਾਰੇ ਜ਼ਿਮੀਂਦਾਰ ਕੀ ਕਰਨਗੇ? ਉਹਨਾਂ ਫਾਹ ਲੈ ਕੇ ਮਰਨਾ। ਸਰਕਾਰ ਦੇ ਅੱਗੇ ਹੀ ਮੰਨ ਲਾ ਵੀ ਕਰਜ਼ਾ ਜ਼ਿਮੀਂਦਾਰ ਦੇ ਸਿਰ ਤੇ ਚੜਿਆ। ਮੇਰਾ ਮਕਾਨ ਜਾ ਕੇ ਵੇਖ ਲਓ ਜੀ, ਕੱਚਾ ਆ, ਕੀ ਕਰੂ ਜ਼ਿਮੀਂਦਾਰ?